325 ਐਂਬੂਲੈਂਸਾਂ ਜਿਹੜੀਆਂ ਨੇ ਉਹ ਮੁਫਤ ਸੇਵਾਵਾਂ ਪ੍ਰਦਾਨ ਕਰ ਰਹੀਆਂ ਪੰਜਾਬ ਦੇ ਵਿੱਚ ਸ਼ਹਿਰੀ ਖੇਤਰ ਚ 15 ਮਿੰਟ ਤੇ ਪਿੰਡੂ ਖੇਤਰ ਚ 20 ਮਿੰਟ ਉਹਨਾਂ ਦਾ ਜਿਹੜਾ ਟਾਈਮ ਹੈ ਜਿਹੜਾ ਔਸਤਨ ਟਾਈਮ ਹੈ ਉੱਥੇ ਪਹੁੰਚਣ ਦਾ ਕੋਈ ਕਿਸੇ ਕਿਸਮ ਦੀ ਜੇ ਕੋਈ ਰੱਬ ਨਾ ਕਰੇ ਇਸ ਤਰ੍ਹਾਂ ਦੀ ਐਮਰਜੈਂਸੀ ਹੋ ਜੇ ਜੀਪੀਐਸ ਸਿਸਟਮ ਲੱਗੇ ਹੋਏ ਨੇ ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਆ ਤੇ 14 ਕਰੋੜ ਦੀ ਲਾਗਤ ਨਾਲ 58 ਨਵੀਆਂ ਅੱਜ ਐਂਬੂਲੈਂਸਾਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ ਇਹਦੇ ਵਿੱਚ ਸਾਰੇ ਲੇਟੈਸਟ ਕਲੀਅਰ ਨਹੀਂ ਹੈਗਾ ਕਿ ਫੱਟਾ ਲਾਤਾ ਅੰਦਰ بس ਇੱਕ ਇਹਦੇ ਵਿੱਚ ਬਹੁਤ ਸਾਰੀ ਮੈਡੀਕਲ ਦੇ ਨਾਲ ਲਿਟਰ ਜਿਹੜੀਆਂ ਕਿਉਂਕਿ 골ਡਨ ਆਵਰ ਕਹਿੰਦੇ ਆ ਉਹਨੂੰ ਮੈਡੀਕਲ ਲੈਂਗੁਏਜ ਉਹ ਘੰਟੇ ਦੇ ਵਿੱਚ ਜੇ ਕਿਤੇ ਐਂਬੂਲੈਂਸ ਜਾਂ ਕੋਈ ਫਰਸਟ ایڈ ਜਾਂ ਕੋਈ ਸਹਾਇਤਾ ਮਿਲ ਜੇ ਤਾਂ ਜ਼ਿੰਦਗੀ ਬਚ ਸਕਦੀ ਹੈ SSF ਨੇ ہزارਾਂ जिंदगियां بچਾਈ। 1 ਫਰਵਰੀ ਤੋਂ ਲੈ ਕੇ ਜੇ 1 ਜੁਲਾਈ ਤੱਕ ਦਾ ਡਾਟਾ ਜਿਹੜਾ ਕੰਪੇਅਰ ਕਰੀਏ ਪਿਛਲੇ ਸਾਲ ਨਾਲ ਤਾਂ ਹਜ਼ਾਰਾਂ ਦੀ ਗਿਣਤੀ ਚ ਹੈ ਜੀਆਂ जिंदगियां ਬਚੀਆਂ ਨੇ ਜਿਹੜੀਆਂ SSF ਨੇ ਟਾਈਮ ਤੇ ਹਸਪਤਾਲ ਪਹੁੰਚਾ ਦੇ ਦਵਾਈਆਂ ਮਿਲ ਗਈਆਂ ਕੱਲਾ ਇਹ ਨਹੀਂ ਕਿ SSF ਨੇ ਕੱਲੀਆਂ ਐਕਸੀਡੈਂਟ ਹੋਇਆ ਜਾਂ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਹੋਈ ਸੜਕ ਤੇ ਤਾਂ ਉਹਨੂੰ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਪਛਾਤਾ ਹਸਪਤਾਲ ਚ ਉਹਨਾਂ ਦੀ ਉਹਨਾਂ ਦੀ ਐਵਰੇਜ ਟਾਈਮ ਤਾਂ 6 ਮਿੰਟ ਹੈ ਜੋ ਅਮਰੀਕਾ ਕੈਨੇਡਾ ਦਾ ਵੀ ਨਹੀਂਗਾ ਕਿਉਂਕਿ 30 ਕਿਲੋਮੀਟਰ ਦੇ ਰੇਡੀਅਸ ਚ ਗੱਡੀਆਂ ਖੜੀਆਂ ਨਹੀਂ ਤੁਸੀਂ ਆਮ ਤੌਰ ਤੇ ਸੜਕਾਂ ਤੇ ਜਾਂਦੇ ਹੋਵੋਗੇ ਐਸਐਸਫ ਦੀਆਂ ਗੱਡੀਆਂ ਤੁਹਾਨੂੰ ਅਕਸਰ ਮਿਲ ਜਾਣਗੀਆਂ ਤੇ ਕਈ ਹੋਰ ਸੂਬੇ ਵੀ ਸਾਨੂੰ ਇਹਦੇ ਬਾਰੇ ਪੁੱਛ ਰਹੇ ਨੇ ਕਿ ਕਿਸ ਤਰ੍ਹਾਂ ਇਹ ਸ਼ੁਰੂ ਕੀਤਾ ਕੀ ਕੀ ਤੁਸੀਂ ਇਹਦੇ ਵਿੱਚ ਦਿੱਤਾ ਹੋਇਆ ਟ੍ਰੇਨਿੰਗ ਕਿੱਥੋਂ ਦਿੱਤੀ ਹੈ ਅਸੀਂ ਕਿਹਾ ਕੋਈ ਗੱਲ ਨਹੀਂ ਸਾਡੇ ਕੋਲ ਭੇਜ ਦਿਓ ਟ੍ਰੇਨਿੰਗ ਅਸੀਂ ਦੇ ਦਾਂਗੇ ਸੋ ਇੱਕ ਨਵਾਂ ਆਈਡੀਆ ਤੇ ਦੇਸ਼ ਦੇ ਵਿੱਚ ਪਹਿਲਾਂ ਕੋਈ ਵੀ ਇਦਾਂ ਦੀ ਪੁਲਿਸ ਨਹੀਂ ਹੈਗੀ ਜਿਹੜੀ ਕੱਲੀ ਸੜਕਾਂ ਵਾਸਤੇ ਹੋਵੇ ਉਹਦੇ ਨਾਲ ਸੜਕਾਂ ਤੇ ਕ੍ਰਾਈਮ ਵੀ ਘਟਿਆ ਜੋ ਸੜਕਾਂ ਤੇ ਲੁੱਟਖੋ ਹੁੰਦੀ ਸੀ ਉਹ ਸਭ ਕਿਉਂਕਿ ਧਰ ਪੈਦਾ ਹੋ ਗਿਆ ਕਿ ਹਰ 5 15 ਕਿਲੋਮੀਟਰ ਬਾਅਦ ਖੜੇ ਨੇ ਔਰ ਵੈਲ ਟ੍ਰੇਨਡ ਨੇ ਔਰ ਬਹੁਤ ਵਧੀਆ ਉਹਨਾਂ ਕੋਲੇ ਗੱਡੀਆਂ ਨੇ ਚੇਸ ਵੀ ਕਰਨਾ ਪੈ ਜੇ ਸੋ ਐਸਐਸਐਫ ਦੇ ਨਾਲ ਵੀ ਇਹ ਜੁੜੀਆਂ ਹੋਈਆਂ ਨੇ 108 ਤੇ ਜਦੋਂ ਫੋਨ ਕੀਤਾ ਜਾਊਗਾ ਤਾਂ ਇਹ ਵੀ ਨਾਲ ਹੀ ਆਜੂਗੀ ਐਸਐਸਐਫ ਇਹਨਾਂ ਨੂੰ ਬੁਲਾ ਸਕਦੀ ਹੈ ਸੋ ਸਿਹਤ ਪੱਖੋਂ ਅਸੀਂ ਪੰਜਾਬ ਦੇ ਵਿੱਚ ਇੱਕ ਵੱਡੀ ਕ੍ਰਾਂਤੀ ਲਿਆਉਣੀ ਚਾਹੁੰਦੇ ਆ ਕਿ ਸਿਹਤਮੰਦ ਪੰਜਾਬ ਵੀ ਸਾਡੀ ਗਰੰਟੀ ਸੀ ਬਾਕੀ ਦੇ ਕੰਮ ਬਾਅਦ ਚ ਪਹਿਲਾਂ ਸੇ ਜ਼ਰੂਰੀ ਹੈ ਇਸ ਪੱਖੋਂ ਅਸੀਂ 850 ਤੋਂ ਉੱਪਰ ਹੋਗੇ ਸਾਡੇ ਆਮ ਆਦਮੀ ਕਲੀਨਿਕ ਹੋਗੇ ਜਿਨ੍ਹਾਂ ਚ ਹੁਣ ਤੱਕ ਲਗਭਗ ਪੌਣੇ 2 ਕਰੋੜ ਲੋਕ ਆ ਕੇ ਉੱਥੇ ਦਵਾਈ ਲੈ ਚੁੱਕੇ ਨੇ ਜੇ ਆਪਾਂ ਪੌਣੇ 2 ਕਰੋੜ ਚੋਂ ਇੱਕ ਇਹ ਸਮਝ ਲਓ ਚਲੋ ਵੀ 50 ਲੱਖ ਬੰਦਾ ਜਸ 70 ਲੱਖ ਬੰਦਾ ਦੁਬਾਰਾ ਆ ਗਿਆ ਹੁਣ ਕਿ ਉਹਦਾ ਦੂਜਾ ਕੀੜਾ ਹੋ ਗਿਆ ਤਾਂ ਵੀ 1 ਕਰੋੜ ਬੰਦਾ ਜੇ ਮਤਲਬ ਆ ਕੇ ਉਥੋਂ ਠੀਕ ਹੋ ਗਿਆ ਤਾਂ ਹਰ ਤੀਜਾ ਬੰਦਾ ਪੰਜਾਬ ਦਾ ਜਿਹੜਾ ਉਹ ਆਮ ਆਦਮੀ ਕਲੀਨਿਕ ਦਾ ਫਾਇਦਾ ਲੈ ਚੁੱਕਿਆ ਔਰ ਸਾਡੇ ਕੋਲੇ ਇੱਕ ਡਾਟਾ ਵੀ ਮੈਂ ਅਸੀਂ ਹੁਣ ਕਲੈਕਟ ਕਰ ਰਹੇ ਆ ਮੰਤਰੀ ਸਾਹਿਬ ਨੂੰ ਕਿਉਂਕਿ ਜਦੋਂ ਆਉਂਦੇ ਆ ਉਹ ਸਾਰਾ ਕੁਝ ਉਥੇ ਪੇਪਰਲੈਸ ਹੈ ਸਾਰਾ ਕੁਝ ਕੰਪਿਊਟਰ ਚ ਫੀਡ ਕਰਦੇ ਆ ਅਸੀਂ ਉਹਨੂੰ ਪਾਸਪੋਰਟ ਵੀ ਦੇ ਦਿੰਨੇ ਆ ਆਪਣਾ ਕਿ ਤੂੰ ਆਪਣਾ ਪਾਸਪੋਰਟ ਲਾ ਲ ਤੇ ਤੇਰੀ ਆਹ ਜਿਹੜੀ ਦਵਾਈ ਐ ਇਹ ਲਿਖੀ ਹੋਈ ਐ ਜਿਹੜੀ ਪ੍ਰੈਸਕ੍ਰਿਪਸ਼ਨ ਐ ਲਿਖੀ ਹੋਈ ਐ ਜਿਹੜੀ ਦਵਾਈ ਉਹਨੂੰ ਮਿਲਦੀ ਐ ਉਹ ਵੀ ਸਾਰੀ ਮੋਦੇ ਮੋਬਾਈਲ ਤੇ ਆ ਜਾਂਦੀ ਐ ਉਹਦਾ ਜੇ ਕੋਈ ਟੈਸਟ ਹੋਵੇ ਉਹ ਵੀ ਮੋਬਾਈਲ ਤੇ ਆ ਜਾਂਦਾ ਫਰਜ਼ ਕਰੋ ਉਹ ਕਿਤੇ ਯੂਪੀ ਚ ਗਿਆ ਹੋਇਆ ਜਾਂ ਉਹ ਕਿਤੇ ਕੋਈ ਆਪਣੇ ਕੰਮ ਕਿਤੇ ਮਹਾਰਾਸ਼ਟਰ ਗਿਆ ਹੋਇਆ ਜਾਂ ਗੁਜਰਾਤ ਗਿਆ ਹੋਇਆ ਉੱਥੇ ਉਹਨੂੰ ਕੋਈ ਦਿੱਕਤ ਆਗੀ ਤੇ ਉੱਥੇ ਜੀ ਉਹ ਡਾਕਟਰ ਤੇ ਜਾਊਗਾ ਤਾਂ ਉਹਨੂੰ ਘਰੇ ਫੋਨ ਕਰਕੇ ਇਹ ਨਹੀਂ ਪੁੱਛਣਾ ਪਊਗਾ ਕਿ ਦਵਾਈ ਦੀ ਫੋਟੋ ਖਿੱਚ ਕੇ ਭੇਜੋ ਉਹਦੇ ਆਪਣੇ ਮੋਬਾਈਲ 'ਚ ਹੀ ਸਾਰਾ ਹੈਲਥ ਰੈਕਡ ਉਹਦਾ ਡਾਟਾ ਜਿਹੜਾ ਉਹਦੇ ਵਿੱਚ ਹੈ ਉਹ ਡਾਕਟਰ ਨੂੰ ਦਿਖਾ ਸਕਦਾ ਉਸੇ ਵੇਲੇ ਤੇ ਉਸ ਉਸ ਹਿਸਾਬ ਨਾਲ ਡਾਕਟਰ ਉਹਨੂੰ ਜਿਹੜਾ ਟਰੀਟ ਕਰੇ ਸੋ ਇਹਦੇ ਨਾਲ ਸਾਨੂੰ ਇੱਕ ਹੋਰ ਫਾਇਦਾ ਹੋਣਾ ਕਿ ਸਾਨੂੰ ਇਹ ਪਤਾ ਲੱਗ ਜਾਣਾ ਕਿ ਪੰਜਾਬ ਦੇ ਵਿੱਚ ਕਿਹੜੇ ਖਿੱਤੇ 'ਚ ਕਿਹੜੇ ਏਰੀਆ 'ਚ ਕਿਹੜੀ ਬਿਮਾਰੀ ਦੇ ਜ਼ਿਆਦਾ ਮਰੀਜ਼ ਆ ਰਹੇ ਨੇ ਹਾਈਪਰ ਟੈਨਸ਼ਨ ਦੇ ਕਿੰਨੇ ਕੇਸ ਆ ਰਹੇ ਨੇ ਬਲੱਡ ਸ਼ੂਗਰ ਦੇ ਕਿੰਨੇ ਕੇਸ ਆ ਰਹੇ ਨੇ ਹੈਪੇਟਾਈਟਸ ਸੀ ਦੇ ਕਿੰਨੇ ਆ ਰਹੇ ਨੇ ਬੱਚਿਆਂ 'ਚ ਕਿਹੜੀ ਬਿਮਾਰੀ ਜਿਹੜੀ ਹੈ ਜ਼ਿਆਦਾ ਪਾਈ ਜਾ ਰਹੀ ਹੈ ਕਿਹੜੇ ਇਲਾਕੇ 'ਚ ਪਾਈ ਜਾ ਰਹੀ ਹੈ ਉਹਦੇ ਨਾਲ ਸਾਨੂੰ ਇਹ ਪਤਾ ਲੱਗ ਜੂਗਾ ਤਾਂ ਅਸੀਂ ਉਸ ਇਲਾਕੇ 'ਚ ਸਪੈਸ਼ਲਿਸਟ ਡਾਕਟਰ ਜਾਂ ਫਿਰ ਹਸਪੀਟਲ ਜਿਹੜੇ ਨੇ ਉਹ ਖੋਲ੍ਹ ਸਕਦੇ ਸੋ ਇਸ ਸਾਲ ਐਂਬੂਲੈਂਸਾਂ ਦੁਆਰਾ 1,1953 ਜਿਹੜੇ ਮਰੀਜ਼ ਨੇ ਉਹਨਾਂ ਨੂੰ ਸੇਵਾਵਾਂ ਦਿੱਤੀਆਂ ਜਿਹੜੇ 10737 ਹਾਰਟ ਪੇਸ਼ੈਂਟ ਸੀ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ 28540 ਪ੍ਰੈਗਨੈਂਟ ਲੇਡੀਆਂ ਨੂੰ ਡਿਲੀਵਰੀ ਲਈ ਹਸਪੀਟਲ ਲੈ ਕੇ ਗਏ ਜਿਦੇ ਚੋਂ 80 ਡਿਲੀਵਰੀ ਐਂਬੂਲੈਂਸ ਦੇ ਵਿੱਚ ਹੀ ਹੋਈ ਸਕਸੈਸਫੁਲ ਡਿਲੀਵਰੀਜ਼ ਹੋਈਆਂ ਐਂਬੂਲੈਂਸ ਕਿਉਂਕਿ ਸਬ ਸਬਾਨ ਹੈਗਾ ਉੱਥੇ ਤਾਂ ਅਸੀਂ ਪੰਜਾਬ ਨੂੰ ਹੈਲਥ ਦੇ ਮਾਮਲੇ 'ਚ ਨੰਬਰ 1 ਬਣਾਉਣਾ ਹੈ ਇਹ ਸਾਡਾ ਮਿਸ਼ਨ ਹੈ ਤੇ ਅੱਜ ਐਂਬੂਲੈਂਸਸ ਸੇਧ ਭਾਗ ਦਿੱਤੀ ਗਈਆਂ ਨੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਮੈਡੀਕਲ ਸਟਾਫ ਭਰਤੀ ਕੀਤੇ ਜਾਣਗੇ ਜਿਵੇਂ ਕਿ ਕੋਰੋਨਾ ਵਾਰੀਅਰ ਜਿਹੜੇ ਸੀਗੇ ਜਿਨ੍ਹਾਂ ਨੇ ਕੋਰੋਨਾ ਦੇ ਵਿੱਚ ਕੰਮ ਕੀਤਾ ਸੀਗਾ ਬਾਅਦ ਵਿੱਚ ਮਿਸ਼ਨ ਫਤਿਹ ਕਹਿ ਕੇ ਉਹਨਾਂ ਨੂੰ ਹਟਾਤਾ ਸੀ ਛੜਤਾ ਸੀ ਉਹਨਾਂ ਨੂੰ ਤੇ ਨਾਉ ਪ੍ਰਾਈਵੇਟ ਚ ਕੰਮ ਕਰਨ ਜੋਗੇ ਸਰਕਾਰ ਨੇ ਉਹਨਾਂ ਨੂੰ ਕੱਢਤਾ ਸੋ ਅਸੀਂ ਉਹਨਾਂ ਨਾਲ ਮੀਟਿੰਗ ਹੋਈ ਸੀ ਜਿਹੜੇ ਕਈ ਦਿਨ ਤੋਂ ਕਾਫੀ ਕੁਝ ਲੀਗਲ ਵੀ ਥੋੜੀਆਂ ਜਿਹੀਆਂ ਹਾਰਡਲਸ ਸੀਗੀਆਂ ਉਹ ਵੀ ਸਾਰੀਆਂ ਦੂਰ ਕਰਕੇ ਤੇ ਅਸੀਂ ਉਹਨਾਂ ਕੋਰੋਨਾ ਬੈਰੀਅਰਸ ਨੂੰ ਹੀ ਮੈਡੀਕਲ ਸਟਾਫ ਦੇ ਤੌਰ ਤੇ ਕਿਉਂਕਿ ਉਹ ਵੈਲ ਟ੍ਰੇਨਡ ਨੇ ਉਹ ਤਾਂ ਅੱਜ ਤੁਸੀਂ ਉਹਨਾਂ ਨੂੰ ਅਪੁਆਇੰਟਮੈਂਟ ਲੈਟਰ ਦੇਉਂਗੇ ਕੱਲ ਨੂੰ ਕੰਮ ਤੇ ਆ ਜਾਣਗੇ ਉਹ ਟ੍ਰੇਨਿੰਗ ਦੀ ਲੋੜ ਹੀ ਨਹੀਂ ਉਹ ਤਾਂ ਪਹਿਲਾਂ ਹੀ ਟ੍ਰੇਨਡ ਨੇ ਸੋ ਸਾਨੂੰ ਹੁਣ ਜੇ ਹਸਪਤਾਲ ਬਣਾ ਰਹੇ ਆ ਤਾਂ ਨਵੇਂ ਡਾਕਟਰ ਚਾਹੀਦੇ ਆ ਫਾਰਮਾਸਿਸਟ ਚਾਹੀਦੇ ਆ ਨਰਸਿਸ ਚਾਹੀਦੀਆਂ ਤੇ ਮੈਡੀਕਲ ਸਟਾਫ ਚਾਹੀਦਾ ਜੇ ਸਕੂਲ ਬਣਾਵਾਂਗੇ ਤਾਂ ਟੀਚਰ ਚਾਹੀਦੇ ਆ ਸਾਨੂੰ ਪੀਐਨ ਚਾਹੀਦੇ ਆ ਨਾਲ ਕੈਂਪਸ ਮੈਨੇਜਰ ਚਾਹੀਦੇ ਆ ਕਲੈਰੀਕਲ ਸਟਾਫ ਚਾਹੀਦਾ ਸੋ ਹੁਣ ਜਿਉਂ-ਜਿਉਂ ਡਿਮਾਂਡ ਪੈਦਾ ਹੋਊਗੀ ਅਸੀਂ ਉਸ ਤਰ੍ਹਾਂ ਦੇ ਪੋਸਟਾਂ ਵੀ ਕ੍ਰੀਏਟ ਕਰਦੇ ਰਵਾਂਗੇ ਤੇ ਪੁਲਿਸ ਦੇ ਵਿੱਚ ਜਿਵੇਂ ਪੁਲਿਸ ਦੀ ਤੁਹਾਨੂੰ ਹੈਰਾਨੀ ਹੋਊਗੀ ਸੁਣ ਕੇ ਕਿ 2001 ਦੇ ਵਿੱਚ ਵੀ 80000 ਨਫਰੀ ਸੀ ਅੱਜ ਲਗਭਗ 23 ਸਾਲਾਂ ਬਾਅਦ 2024 ਵਿੱਚ ਵੀ 80000 ਨਵੇਂ ਭਰਤੀ ਜਿਹੜੇ ਰਟਾਇਰ ਹੁੰਦੇ ਨੇ ਭਾਈ ਬਾਈਕ ਸੋ ਦੇ ਨੇੜ ਤੇ ਡੇ ਰਟਾਇਰ ਹੁੰਦੇ ਆ ਇੱਕ ਸਾਲ ਚ ਉਹਨੇ ਕਰ ਲੈਨੇ ਆ ਪਰ ਨਵੀਆਂ ਪੋਸਟਾਂ ਕ੍ਰੀਏਟ ਨਹੀਂ ਹੋ ਰਹੀਆਂ ਔਰ ਸਭ ਤੋਂ ਮੈਂ ਜਦੋਂ ਫਾਈਨਾਂਸ ਕਮਿਸ਼ਨ ਦੇ ਚੇਅਰਮੈਨ ਆਏ ਸੀ ਹੁਣ ਪਿਛਲੇ ਦਿਨੀ ਉੱਥੇ ਵੀ ਮੈਂ ਇਹ ਗੱਲ ਉਠਾਈ ਸੀ ਕਿ ਪੰਜਾਬ ਜਿਹੜੀ ਸਟੇਟ ਹੈ ਬਾਰਡਰ ਸਟੇਟ ਹੈ 532 ਕਿਲੋਮੀਟਰ ਸਾਡਾ ਬਾਰਡਰ ਪਾਕਿਸਤਾਨ ਨਾਲ ਲੱਗਦਾ 30 ਤੋਂ 35% ਪੁਲਿਸ ਸਾਡੀ ਬੀਐਸਐਫ ਨਾਲ ਮਿਲ ਕੇ ਕੰਮ ਕਰਦੀ ਹੈ ਮਤਲਬ ਪੁਲਿਸਿੰਗ ਨਹੀਂ ਕਰਦੀ ਉਹਨਾਂ ਨਾਲ ਕਦੇ ਡਰੋਨ ਆ ਗਿਆ ਜੀ ਕਦੇ ਪਠਾਨਕੋਟ ਚ ਛੱਕੀ ਦੇਖੇ ਗਏ ਜੀ ਤਲਾਸ਼ੀਆਂ ਲਓ ਜੀ ਇੱਥੇ ਹੁਣ ਸਾਰੇ ਪਿੰਡਾਂ ਦੀਆਂ ਖੇਤਾਂ ਦੀਆਂ ਵਿਹਾਰ ਦੀ ਪੁਲਿਸ ਵਿਹਾਰ ਵਾਸਤੇ ਸਿਰ ਵਿਹਾਰ ਦਾ ਕੰਮ ਦੀ यूपी ਦੀ ਪੁਲਿਸ ਜੁਪੀ ਦਾ ਦੇਖ ਦੀ ਪਰ ਪੰਜਾਬ ਦੀ ਪੁਲਿਸ ਚੋਂ 30% ਪੁਲਿਸ 35% ਪੁਲਿਸ ਜਿਹੜੀ ਹੈ ਪੰਜ ਸੱਤ ਜ਼ਿਲ੍ਹਿਆਂ ਚ ਨੈਸ਼ਨਲ ਸਕਿਉਰਿਟੀ ਦਾ ਕੰਮ ਕਰ ਰਹੀ ਹੈ ਅਸੀਂ ਕਹ ਜੀ ਤਨਖਾਹ ਅਸੀਂ ਦਿੰਨੇ ਆ ਕੰਮ ਲੈ ਰਹੇ ਆ ਪੈਰਾਮਿਲਟਰੀ ਦਾ ਨਾ ਤੋਂ ਤਾਂ ਫਿਰ ਸਾਨੂੰ ਇਹ ਵੀ ਇਹ ਵੀ ਕੰਪਨਸੇਸ਼ਨ ਦਿਓ ਪਲੱਸ ਜੇ ਮੈਂ ਕਿਸੇ ਇੰਡਸਟਰੀਲਿਸਟ ਨੂੰ ਲੈ ਕੇ ਆਉਣਾ ਪੰਜਾਬ ਚ ਆ ਜਾਂਦਾ ਉਹ ਵੀ ਠੀਕ ਹੈ ਜੀ ਤੁਸੀਂ ਚੰਗਾ ਵਧੀਆ ਗਵਰਨੈਂਸ ਦੇ ਰਹੇ ਹੋ ਕੋਈ ਖੱਜਲ ਖਵਾਰੀ ਨਹੀਂ ਹੈਗੀ ਆ ਜਾਣੇ ਅਸੀਂ ਫੈਕਟਰੀ ਲਾ ਲੀ ਜਦੋਂ ਮੈਂ ਉਹਨੂੰ ਕਹਿਣਾ ਕਿ ਉਹਨੇ ਫੈਕਟਰੀ ਨੂੰ ਵਧਾ ਲਾ ਵੱਡੀ ਗੱਲ ਆ ਤੋ ਉਹ ਕਹਿੰਦਾ ਮੈਂ ਕਠੂਏ ਜਾਊਂਗਾ ਜਦ ਬੱਦੀ ਜਾਊਂਗਾ ਆਲੇ ਦੁਆਲੇ ਤੁਸੀਂ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਤੁਸੀਂ ਟੈਕ 7 ਬਣਾ ਲਿਆ ਉੱਥੇ ਦੇਤੀਆਂ ਛੋਟਾਂ ਸਾਨੂੰ ਤਾਰਾਂ ਵਿੱਚ ਘੇਰ ਲਿਆ ਇਧਰੋਂ 532 ਕਿਲੋਮੀਟਰ ਤਾਰ ਇਧਰ ਹੈ ਇਧਰ ਖਨੌਰੀ ਲੱਗੀ ਹੋਈ ਹੈ ਇਧਰ ਸ਼ੰਭੂ ਤੇ ਸਾਨੂੰ ਤਾਰਾਂ ਲਾ ਕੇ ਆਲੇ ਦੁਆਲੇ ਸਾਨੂੰ ਕਹਿੰਨ ਤਰੱਕੀ ਕਰਕੇ ਦਿਖਾਓ ਸੋ ਸਾਨੂੰ ਵੀ ਉਹੀ ਛੋਟਾਂ ਦੇ ਦਿਓ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਨੇ ਅਸੀਂ ਤੱਕੀ ਕਰਕੇ ਦਿਖਾ ਦਾਂਗੇ ਤੁਹਾਨੂੰ ਪੰਜਾਬੀ ਆ ਪੂਰੀ ਦੁਨੀਆ 'ਚ ਕਾਮਯਾਬ ਆ ਜਿੱਥੇ ਵੀ ਜਾਈਏ ਕਾਮਯਾਬ ਹੁੰਨੇ ਆ ਕਦੇ ਤੁਹਾਨੂੰ ਪੰਜਾਬੀ ਫੇਲ ਪੰਜਾਬੀ ਨਹੀਂ ਮਿਲੂਗਾ ਸਕਸੈਸਫੁਲ ਪੰਜਾਬੀ ਨੇ ਪੂਰੀ ਦੁਨੀਆ 'ਚ ਵਸਦੇ ਨੇ ਸਵਿਸ ਕਰਕੇ ਬਜਟ ਹੈ ਦੇਸ਼ ਦਾ ਬਜਟ ਦੇ ਵਿੱਚ 1 ਰੁਪਇਆ ਨਹੀਂ ਰੁਪਇਆ ਤਾਂ ਛੱਡੋ ਨਾ ਹੀ ਨਹੀਂ ਲਿਆ ਵੀ ਪੰਜਾਬ ਵੀ ਇੱਕ ਸਟੇਟ ਹੈਗੀ ਹੈ ਕਿਸੇ ਟ੍ਰੇਨ ਦੇ ਥਰੂ ਹੀ ਨਾਂ ਲੈ ਦਿੰਦੇ ਵੀ ਦਿੱਲੀ ਤੋਂ ਜੰਮੂ ਤੱਕ ਵੀ ਜਿਹੜੀ ਆ ਉਹਦਾ ਟਾਈਮ ਬਦਲ ਰਿਹਾ ਜਿਹੜੀ ਕਿ ਬਾਇਆ ਪੰਜਾਬ ਜਾ ਰਹੀ ਹੈ ਚਲ ਪੰਜਾਬ ਦਾ ਨਾਂ ਤਾਂ ਆ ਜਾਂਦਾ ਵਿੱਚ ਪੰਜਾਬ ਦਾ ਨਾਂ ਹੀ ਹੈ ਨਹੀਂ ਵਿੱਚ ਇੱਕ ਹੋਰ ਸਟੇਟ ਜਿਹਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਜਿਹੜਾ ਆਜ਼ਾਦੀ ਕਾਇਮ ਰੱਖਣ ਵਾਸਤੇ ਅੱਜ ਫੇਰ ਹੱਦਾਂ ਤੇ ਖੜਾ ਹੈ ਹਰ ਰੋਜ਼ ਤਰੰਗੇ 'ਚ ਲਿਫਟ ਕੇ ਸਾਡੇ ਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਆਉਂਦੀਆਂ ਨੇ ਸ਼ਹੀਦਾਂ ਦੀਆਂ ਤੇ ਉਹਨੂੰ ਤੁਸੀਂ 1 ਰੁਪਈਆ ਨਹੀਂ ਦੇ ਰਹੇ ਉਹਦਾ ਨਾਂ ਹੀ ਨਹੀਂ ਲੈ ਰਹੇ ਉਹਦੀਆਂ ਝਾਕੀਆਂ ਜਿਹੜੀਆਂ 26 ਜਨਵਰੀ ਦੇ ਅ ਪ੍ਰੇਡ 'ਚੋਂ ਕੱਢ ਦਿੰਨੇ ਹੋ ਰਿਜੈਕਟ ਕਰ ਦਿੰਨੇ ਹੋ ਤੇ ਇਸ ਤਰ੍ਹਾਂ ਦਾ ਬਿਹੇਵੀਅਰ ਤਾਂ ਚੰਗਾ ਨਹੀਂ ਹੈ। ਤੁਸੀਂ ਸਾਨੂੰ ਕੰਮ ਦੇ ਕੇ ਦੇਖੋ। ਸਾਡੇ ਤੋਂ ਕਰਵਾ ਕੇ ਦੇਖੋ ਕੀ ਕੰਮ ਕਰਵਾਉਣਾ ਹੈ। ਜਦੋਂ ਕਿਹਾ ਸੀਗਾ ਕਿ ਅੰਨ ਦੇ ਪੰਡਾਰ ਪਰਨੇ ਨੇ ਤਾਂ ਪੰਜਾਬੀਆਂ ਨੇ ਜਿਹੜੇ ਸਟੋਰ ਛੋਟੇ ਪੈ ਗਏ ਪੰਜਾਬੀਆਂ ਨੇ ਜਿੰਨੀ ਮਿਹਨਤ ਕਰਕੇ ਹਰੀ ਕ੍ਰਾਂਤੀ ਹਰੀ ਕ੍ਰਾਂਤੀ ਦੇ ਰਿਜ਼ਲਟ ਸਾਨੂੰ ਹੁਣ ਮਿਲ ਰਹੇ ਨੇ। ਹਰੀ ਕ੍ਰਾਂਤੀ ਸਾਨੂੰ ਮਹਿੰਗੀ ਪੈ ਗਈ ਜੀ। 7-700 ਫੁੱਟ ਤੇ ਸਾਡਾ ਪਾਣੀ ਚਲਾ ਗਿਆ ਜੀ। ਅੱਜ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਸਾਹਮਣਾ ਕਰਨਾ ਪੈ ਰਿਹਾ। ਸਿੰਚਾਈ ਵਾਲੇ ਪਾਣੀ ਦੀ ਸਮੱਸਿਆ ਸਾਹਮਣੇ ਕਰਨਾ ਪੈ ਰਿਹਾ ਓ ਸਟੇਟ ਨੂੰ ਜਿਹਦਾ ਨਾਮ ਪਾਣੀਆ ਤੇ ਐ ਪੰਜ ਆਵ ਪੰਜ ਪਾਣੀ ਔਰ ਉਹਦੇ ਚੋਂ ਵੀ ਸਮੰਗੀ ਜਨ ਨੇ ਰੋੜਾ ਪਾਈ ਜਨ ਨੇ ਆ ਦਿਓ ਜੀ ਸਾਨੂੰ ਉਹ ਦਿਓ ਸੋ ਇਸ ਕਰਕੇ ਪੰਜਾਬ ਦਾ ਪੱਕ ਜਿੱਥੇ ਵੀ ਰੱਖਣਾ ਪਿਆ ਮੈਂ ਦਲੇਰੀ ਨਾਲ ਖੁੱਲ ਕੇ ਰੱਖਦਾ ਔਰ ਕਿਉਂਕਿ ਮੈਂ ਕੱਲ ਹੀ ਮੈਂ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਆਇਆ ਮਾਲਵਾ ਨਹਿਰ ਬਣੂਗੀ 149 ਕਿਲੋਮੀਟਰ ਲੰਬੀ ਹਰੀਕੇ ਤੋਂ ਜਾਊਗੀ ਬਿਲਕੁਲ ਰਾਜਸਥਾਨ ਦੇ ਉਹ ਮਿੱਡੂ ਖੇੜਾ ਮਾਣੀ ਖੇੜਾ ਉਧਰਲੇ ਪਿੰਡਾਂ ਤੱਕ ਜਾ ਕੇ ਐਂਡ ਹੋਊਗਾ 50 ਫੁੱਟ ਉਪਰੋਂ ਚੜਾਈ 12 ਫੁੱਟ ਡੰਗਾਈ 23000 ਕਿਊਸਿਕ ਪਾਣੀ ਜਾਊਗਾ ਲਗਭਗ ਸਵਾ 500 ਮੋਗੇ ਹੋਣਗੇ 521 ਮੋਗੇ 2 ਲੱਖ ਏਕੜ ਜ਼ਮੀਨ ਜਿਹੜੀ ਹੈ ਉਹਨੂੰ ਪਾਣੀ ਮਿਲੂਗਾ ਇਹ ਇਹ ਗੱਲ ਇਹਨਾਂ ਨੇ 30 40 ਸਾਲ ਪਹਿਲਾਂ ਕਰ ਦੇਣੀ ਚਾਹੀਦੀ ਸੀ ਪਤਾ ਨਹੀਂ ਕਿਉਂ ਨਹੀਂ ਸੋਚੀ ਪਰ ਕਿਉਂ ਸੋਚਣ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੋਣ ਉਹਨਾਂ ਨੇ ਮੋਗਿਆਂ ਤੋਂ ਕੀ ਲੈਣਾ ਜੀ ਇਹ ਤਾਂ ਫਿਰ ਮੋਗਿਆਂ ਵਾਲੀ ਜਾਣ ਸਕਦਾ ਹੈ ਨਾ ਜਿਹੜਾ ਇੱਕ ਇੱਕ ਮਿੰਟ ਵਾਸਤੇ ਉੱਥੇ ਖੜਾ ਹੁੰਦਾ ਕਿ ਇੱਕ ਮਿੰਟ ਮੇਰਾ ਵੱਧ ਨਾ ਜਾਵੇ ਦਾ ਇੱਕ ਮਿੰਟ ਮੇਰਾ ਘਰ ਤਾਂ ਜਾਵੇ ਪਾਣੀ ਦਾ ਇਹ ਤਾਂ ਉਹਨੂੰ ਦਰਦ ਦਾ ਪਤਾ ਹੋ ਸਕਦਾ ਨਾ ਸੋਚਣਾ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਨੇ ਉਹਨਾਂ ਨੇ ਕੀ ਮੁਕਤੀ ਲੈਣਾ ਮੋਗਿਆਂ ਤੋਂ ਸੋ ਅਸੀਂ ਅਸੀਂ ਆਏ ਥੱਲੋਂ ਆ ਅਸੀਂ ਤਾਂ ਮੋਗਿਆਂ ਵਾਲੇ ਹਾਂ ਜੀ ਸੋ ਕੱਸੀਆਂ ਰਜਵਾਹੇ ਰਵਾਈਵ ਕਰ ਰਹੇ ਆ ਪੰਜਾਬ ਆਪਣਾ ਪਾਣੀ ਬਿਲਕੁਲ ਵਧੀਆ ਤਰੀਕੇ ਨਾਲ ਵਰਤ ਜਦੋਂ ਮੈਂ ਸੋਚ ਚੁੱਕੀ ਸੀ 21% ਪਾਣੀ ਯੂਜ਼ ਕਰ ਰਹੇ ਸੀ ਅੱਜ 70 ਤੇ ਪਹੁੰਚਿਆ ਹੈ ਜੇ ਸਿਰਫ ਜਦੋਂ 90 ਤੇ ਪਹੁੰਚ ਗਏ ਕਿੰਨੇ ਟਿਊਬਲ ਬੰਦ ਹੋ ਜਾਣਗੇ ਟਿਊਬਲ ਬੰਦ ਹੋਣਾ ਥੱਲੇ ਨੂੰ ਭਰ ਧਰਤੀ ਚੋਂ ਪਾਣੀ ਬਚੂਗਾ ਪਾਣੀ ਉੱਪਰ ਆਊਗਾ ਪਾਣੀ ਦਾ ਟੇਬਲ ਬਿਜਲੀ ਬਚੂਗੀ ਇਹ ਗੱਲਾਂ ਤਾਂ ਕਦੇ ਸੋਚਿਆ ਹੀ ਨਹੀਂ ਕਿਉਂਕਿ ਦਰਖਤਾਂ ਦੀਆਂ ਤੇ ਨਹਿਰਾਂ ਦੀਆਂ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ ਨਾ ਤੁਸੀਂ ਐਂ ਕਰੋ ਦਰਾਖਤਾਂ ਦੀਆਂ ਵੋਟਾਂ ਬਣਾ ਦਿਓ ਹਰੇਕ ਟਾਲੀ ਨੂੰ ਹਰੇਕ ਕਿਕਰ ਨੂੰ ਕੋਈ ਨਾ ਕੋਈ ਲੀਡਰ ਚ ਮੈਂ ਬੜਾ ਮੈਂ ਦਿਖਾਉਂਗਾ ਵੀ ਉਹਨੂੰ ਐਂ ਕਹਿੰਦਾ ਵੀ ਤੇਰੇ ਨਾਲ ਤਾਂ ਬਹੁਤ ਪੁਰਾਣਾ ਰਿਸ਼ਤਾ ਹੈ ਮੇਰਾ ਪਰਦਾਦਾ ਤੇਰੇ ਤੁੱਕਿਆਂ ਦਾ ਚਾਰ ਪਾਉਂਦਾ ਰਿਹਾ ਤੇ ਕਿਕਰ ਕਿਕਰ ਤੂੰ ਜੱਫੀ ਪਾ ਲੈਣਗੇ ਕਿ ਜੇ ਵੋਟਾਂ ਹੋਣ ਇਹਨਾਂ ਦੀਆਂ ਦਰਾਖਤਾਂ ਦੀਆਂ ਇਦਾਂ ਹੀ ਇਦਾਂ ਹੀ ਨਹਿਰਾਂ ਕੱਸੀਆਂ ਚ ਨਾਉਂਦੇ ਦਿਖਾਉਂਗਾ ਇਹਨਾਂ ਨੂੰ ਮੈਂ ਵੀ ਮੇਰਾ ਦਾਦਾ ਵੀ ਇੱਥੇ ਨਾਉਂਦਾ ਰਿਹਾ ਬਸ ਤੂੰ ਵੋਟਾਂ ਬਾ ਦੇ ਪਰ ਕਿਉਂਕਿ ਦਰਾਖਤਾਂ ਦੀਆਂ ਤੇ ਨਹਿਰਾਂ ਕੱਸੀਆਂ ਦੀ ਬੋਟਾ ਨਹੀਂ ਹੈਗੀ ਇਹਨਾਂ ਤਾਂ ਕਰਕੇ ਮੁੱਦਾ ਨਹੀਂ ਹੈਗਾ ਪਰ ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਮੈਂ ਜੇ ਪੰਜਾਬ ਦੇ ਵਿੱਚ ਮੈਨੂੰ ਇੰਨਾ ਵੱਡਾ ਆਮ ਲੋਕਾਂ ਨੇ ਦਿੱਤਾ ਤਾਂ ਮੈਂ ਇਹ ਚੀਜ਼ਾਂ ਘਟੋ-ਘਟ ਬਚਾਵਾ ਵੀ ਤੇ ਇਹਨਾਂ ਨੂੰ ਲੋਕ ਲਹਿਰ ਵੀ ਬਣਾਵਾ ਕਿ ਆਪਾਂ ਇਕੱਠੇ ਹੋ ਕੇ ਦਰਖਤ ਲਾਈਏ ਆਪਾਂ ਆਪਣੇ ਪਾਣੀ ਦੀ ਸਾਂਭ ਸੰਭਾਲ ਕਰੀਏ ਠੀਕ ਹੈ ਨਾ ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਲਾਂਬੇ ਦੇਣਗੀਆਂ ਕਿ ਤੁਸੀਂ ਉਦੋਂ ਕੀ ਕਰਦੇ ਰਹੇ ਸੋ ਮੈਨੂੰ ਉਮੀਦ ਹੈ ਕਿ ਹੈਲਥ ਐਜੂਕੇਸ਼ਨ এনवायरमेंट ਸਪੋਰਟਸ ਔਰ ਰੋਜ਼ਗਾਰ ਇਹਨਾਂ ਪੰਜ ਸੱਤ ਜਿਹੜੇ ਮੇਨ ਵੱਡੇ ਮੁੱਦੇ ਨੇ ਉਹਨਾਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਵਧਾਉਣਾ ਹੈ ਅੱਗੇ ਤਾਂ ਹੀ ਪੰਜਾਬ ਅੱਗੇ ਵਧੂਗਾ ਔਰ ਪੰਜਾਬ ਰੰਗਲੇ ਪੰਜਾਬ ਦੇ ਛੋਟ ਹਲਕੇ ਹਲਕੇ ਰੰਗ ਤਾਂ ਨਜ਼ਰ ਵੀ ਆਉਣ ਲੱਗੇ ਕਿ ਹਾਂ ਕੁਝ ਹੋ ਰਿਹਾ ਹੈ ਹਾਂ 43000 ਨੌਕਰੀਆਂ ਮਿਲ ਗਈਆਂ ਨਹਿਰ ਕੱਢੀ ਜਾ ਰਹੀ ਹੈ ਥਰਮਲ ਪਲਾਂਟ ਖਰੀਦ ਲਿਆ ਬਿਜਲੀ ਵਾਲੇ ਪਾਸਿਓਂ ਨਿਰਭਰਾਂ ਕੋਲੇ ਵਾਲੇ ਪਾਸਿਓਂ ਨਿਰਭਰ ਹੋ ਗਏ ਤੇ ਖੇਡਾਂ ਦੇ ਵਿੱਚ ਸਾਡੇ ਨੌਜਵਾਨ ਮੱਲਾ ਮਾਰ ਰਹੇ ਨੇ 올림픽ਸ ਚ ਗਏ ਹੋਏ ਨੇ ਸੋ ਜਿੱਥੇ ਵੀ ਸਾਨੂੰ ਮੌਕਾ ਮਿਲੂਗਾ ਕਿ ਅਸੀਂ ਤਾਂ ਦੇਖੋ 올림픽 ਦੀ ਤਿਆਰੀ ਵਾਸਤੇ ਜਿਹੜੇ ਪਲੇਅਰ ਸੀਗੇ ਅਸੀਂ ਉਹਨਾਂ ਨੂੰ ਪਹਿਲਾਂ ਪੈਸੇ ਦਿੱਤੇ ਆ 8-8 ਲੱਖ ਰੁਪਈਆ ਕਿ ਘੱਟੋ-ਘੱਟ ਉਹ ਸ਼ੂ ਤਾਂ ਖਰੀਦੋ ਨਾ ਜਿਹੜੇ ਉੱਥੇ ਪਾ ਕੇ ਭੱਜਣੇ ਨੇ ਇੱਥੇ ਤਾਂ ਨੰਗੇ ਪੈਰੀ ਸੂਏ ਦੀਆਂ ਪਟੜੀਆਂ ਤੇ ਪ੍ਰੈਕਟਿਸ ਕਰਦੇ ਮੈਂ ਦੇਖਿਆ ਪਰ ਉੱਥੇ ਜਦੋਂ ਜਾਂਦੇ ਆ ਉਹ ਟਰੈਕ ਸਿੰਥੈਟਿਕ ਟਰੈਕ ਆ ਉੱਥੇ ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ ਇੱਥੇ ਪਹਿਲਵਾਨ ਮਿੱਟੀ ਤੇ ਪ੍ਰੈਕਟਿਸ ਕਰਦੇ ਆ ਉੱਥੇ ਗੱਦੇ ਨੇ ਪਹਿਲਾਂ ਇੱਥੇ ਗੱਦੇ ਦਾ ਲੈ ਕੇ ਦੇ ਦਈਏ ਨਾ ਉਹਨਾਂ ਨੂੰ ਉਸ ਲੈਵਲ ਦੇ ਉਹਨਾਂ ਮਫਿੰਗ ਲੈਵਲ ਦੇ ਤਾਂ ਕਿ ਉੱਥੇ ਜਾ ਕੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਗ੍ਰਿਪ ਬਣਾਉਣ ਚੱਕੋ ਬਾਅਦ 'ਚ ਤਾਂ ਕੋਈ ਵੀ ਜੋ ਮੈਨਰਲ ਜਿਹਾ ਨੇ ਉਹ ਤਾਂ ਕੋਈ ਵੀ ਦੇ ਦਿੰਦਾ ਪੈਸੇ ਮੈਡਲ ਜਿੱਤਣ ਜੋਗੇ ਦਾ ਬਣਾਈਏ ਨਾ ਸੋ 19 ਪਲੇਅਰ ਆਪਣੇ 올림픽ਸ ਦੇ ਵਿੱਚ ਗਏ ਹੋਏ ਨੇ ਤੇ ਵੱਡੀ ਮੱਲਾ ਮੈਨੂੰ ਉਮੀਦ ਹੈ ਕਿ ਮਾਰ ਕੇ ਆਉਣਗੇ ਹਾਕੀ ਟੀਮ ਨੇ ਕੱਲ ਆਪਣਾ ਮੈਚ ਜਿੱਤੇ ਹੈ ਵਧਾਈਆਂ ਦੇਣਾ ਚਾਹੁੰਨਾ ਮੈਂ ਤੇ ਆਉਣ ਵਾਲੇ ਦਿਨਾਂ ਚ ਹੋਰ ਵੀ ਵਧੀਆ ਕੁਸ਼ਤਾਂ ਬਰੀਆਂ ਉੱਥੋਂ ਆਉਣਗੀਆਂ ਤੇ ਉਹਦੇ ਨਾਲ ਜੀਣ ਕੇ ਲੱਗੂ ਬੱਚਿਆਂ ਨੂੰ ਬੱਚੇ ਗਰਾਊਂਡਾਂ ਨੂੰ ਜਾਣਗੇ ਬੱਚੇ ਗਰਾਊਂਡ ਜਾਣਗੇ ਸਰੀਰ ਨਾਲ ਪਿਆਰ ਹੋਊਗਾ ਤੇ ਆ ਡਰੱਗ ਡਰੱਗ ਜਾਂ ਜਿਹੜੀਆਂ ਹੋਰ ਬੁਰੀਆਂ ਸੰਗਤਾਂ ਇਹਨਾਂ ਤੋਂ ਬਚਣਗੇ ਸੋ ਚੈਨ ਸੋਸੀਂ ਆਪਣੇ ਵੱਲੋਂ ਬੈਸਟ ਐਫਰਟਸ ਕਰ ਰਹੇ ਆ ਤੁਹਾਡਾ ਧੰਨਵਾਦ ਕਿ ਤੁਸੀਂ ਬਹੁਤ ਛੋਟੇ ਸੱਦੇ ਤੇ ਇੱਥੇ ਪਹੁੰਚ ਤੇ